5 ਦਿਨ ਤੋਂ ਭੁੱਖਾ ਸੀ, ਕੁਛ ਨਹੀਂ ਖਾਦਾ ਆਪਣਾ ਵੀਰ ਨੇ, ਤਾਂ ਅਚਾਨਕ ਜਿਹੜਾ ਵਾ ਸਟੇਜ ਦੇ ਉੱਪਰ ਜਿਹੜਾ ਖਲੋਤਾ ਖਲੋਤਾ ਡਿੱਗ ਪੈਂਦਾ। ਹਾਲਤ ਕਾਫੀ ਜਿਹੜੀ ਨਾਜ਼ੁਕ ਆ ਇਸ ਟਾਈਮ ਜਿਹੜਾ।
ਆਖਿਆ ਕਿ ਵੀ ਕੋਈ ORS ਵਗੈਰਾ ਪੀਓ, ਪਰ ਇਹਨਾਂ ਨੇ ਮਨਾ ਕਰ ਦਿੱਤਾ ਕਿ ਵੀ ਸਿਰਫ ਤੇ ਸਿਰਫ ਪਾਣੀ ਪੀਵਾਂਗੇ, ਤੇ ਸੋ ਪਾਣੀ ਪੀਤਾ ਵਾ। ਹੋਰ ਕੁਝ ਵੀ ਖਾਣ ਪੀਣ ਤੇ ਜਿਹੜੇ ਆ ਉਹ ਬੇਜਿੱਦ ਨੇ ਕਿ ਵੀ ਕੁਝ ਵੀ ਹੋਰ ਖਾਣਾ ਨਹੀਂ, ਕੁਝ ਵੀ ਪੀਣਾ ਨਹੀਂ ਆ।
ਤੇ ਬਾਈ 5 ਦਿਨ ਤੋਂ ਉੱਪਰ ਹੋ ਚੁੱਕੇ ਨੇ ਆਪਣਾ ਹਨਾ, ਤਾਂ ਇਦਾਂ ਤਾਂ ਫਿਰ ਸਿਹਤਾਂ ਵਿਗੜਦੀਆਂ ਜਾਣਗੀਆਂ, ਸ਼ਾਇਦ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ। ਤਾਂ ਕਿ ਇੱਕ ਵਾਰੀ ਨਾ ਅਸੀਂ ਵੀ ਸੁਜੈਸਟ ਕਰਾਂਗੇ ਕਿ ਬਾਈ ਨੂੰ ਨਾ ਡਾਕਟਰ ਕੋਲ ਜ਼ਰੂਰ ਜਾਣਾ ਚਾਹੀਦਾ। ਮਨਾ ਕਰ ਦਿੱਤਾ ਗਿਆ ਇਸ ਟਾਈਮ, ਚੱਕ ਕੇ ਲੈ ਕੇ ਜਾ ਰਹੇ ਨੇ ਆਪਣਾ। ਇਹ ਸਾਡੇ punjab ਦਾ ਆਉਣ ਵਾਲਾ ਯੂਥ ਆ ਜਿਹੜਾ ਇਸ ਟਾਈਮ ਜਿਹੜਾ ਵਾ ਵੱਡੇ ਸੰਕਟ ਦੇ ਵਿੱਚ ਪੈਂਦਾ ਹੋਇਆ ਜਿਹੜਾ ਉਹ ਨਜ਼ਰ ਆ ਰਿਹਾ।
ਆਪਣੇ ਹਰਜੋਤ ਬੈਂਸ ਆਏ। ਹੁਣ ਕੱਲ ਰਾਤ ਇੱਥੇ ਜਿੱਦਾਂ ਪੁਲਿਸ ਨੂੰ ਕਿਹਾ ਗਿਆ ਵੀ ਇਹ ਧਰਨਾ ਚੁਕਾ ਦਿੱਤਾ ਜਾਵੇ, ਹਨਾ।
ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਬੜਾ ਚਿੰਤਤ ਵਿਸ਼ਾ ਇੱਕ ਬਣਿਆ ਹੋਇਆ ਕਿ ਜਿਵੇਂ ਤੁਸੀਂ ਦੇਖਿਆ ਕਿ ਗੁਰੂ ਨਾਨਕ ਯੂਨੀਵਰਸਿਟੀ Amritsar ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਜਿਸ ਦੇ ਪਿੱਛੇ ਅਸੀਂ ਖੜੇ ਹਾਂ ਇਸ ਟਾਈਮ ਮੁੱਖ ਗੇਟ ਦੇ ਬਾਹਰ। ਮੁੱਖ ਗੇਟ ਦੇ ਬਾਹਰ ਵਿਦਿਆਰਥੀਆਂ ਦੇ ਵੱਲੋਂ ਇੱਕ ਧਰਨਾ ਲਾਇਆ ਗਿਆ ਸੀ ਆਪਣਾ। ਦੇਖ ਸਕਦੇ ਹੋ ਕਿ ਇੱਕ ਧਰਨਾ ਲਗਾਇਆ ਗਿਆ ਮੁੱਖ ਗੇਟਾਂ ਦੇ ਬਾਹਰ ਜਿਹੜਾ ਵਾ, ਤੇ ਉਸੇ ਹੀ ਤਹਿਤ ਸਾਨੂੰ ਪਤਾ ਲੱਗਦਾ ਕਿ 5 ਦਿਨ ਤੋਂ ਕੁਝ ਵਿਦਿਆਰਥੀ ਜਿਹੜਾ ਭੁੱਖੇ ਹੁੰਦੇ ਨੇ। ਪਰ ਵੱਡੀ ਹੈਰਾਨੀ ਵਾਲੀ ਗੱਲ ਉਦੋਂ ਸਾਹਮਣੇ ਆਉਂਦੀ ਹੈ ਜਦੋਂ ਸਟੇਜ ਤੇ ਖਲੋਤਾ ਇੱਕ 5 ਦਿਨ ਤੋਂ ਭੁੱਖਾ ਵਿਦਿਆਰਥੀ ਜਿਹੜਾ ਅਚਾਨਕ ਡਿੱਗ ਪੈਂਦਾ ਵਾ। ਤਾਂ ਕਿਤੇ ਨਾ ਕਿਤੇ ਚਿੰਤਤ ਵਾਲਾ ਵਿਸ਼ਾ ਕਿ 5 ਦਿਨ ਤੋਂ ਉਸ ਸਿੰਘ ਨੇ ਆਪਣਾ ਕੁਝ ਨਹੀਂ ਖਾਦਾ ਹੋਇਆ। ਆਪਾਂ ਦਿਖਾ ਸਕਦੇ ਹਾਂ ਮੈਂ ਤੁਹਾਨੂੰ, ਤੁਸੀਂ ਦੇਖ ਸਕਦੇ ਕਿ ਜਿਵੇਂ ਨਾਲ ਹੀ ਖਲੋਤਾ ਖਲੋਤਾ ਡਿੱਗ ਪੈਂਦਾ। ਇਸ ਟਾਈਮ ਵੀਰੇ ਦੀ ਜਿਹੜਾ ਆਪਣਾ ਦੇਖ ਸਕਦੇ ਆ ਕਿ ਵੀਰਾ ਜਿਹੜਾ ਆਪਣਾ ਬਾਈ ਜਿਹੜਾ ਲੰਮੇ ਪਿਆ ਹੋਇਆ ਵਾ, ਇਹ ਵੀਰ ਜਿਹੜਾ ਸਟੇਜ ਦੇ ਉੱਪਰ ਖਲੋਤਾ ਸੀ ਤੇ 5 ਦਿਨ ਤੋਂ ਭੁੱਖਾ ਸੀ, ਕੁਝ ਨਹੀਂ ਖਾਦਾ ਆਪਣਾ ਵੀਰ ਨੇ, ਤਾਂ ਅਚਾਨਕ ਜਿਹੜਾ ਵਾ ਸਟੇਜ ਦੇ ਉੱਪਰ ਜਿਹੜਾ ਖਲੋਤਾ ਖਲੋਤਾ ਡਿੱਗ ਪੈਂਦਾ। ਹਾਲਤ ਕਾਫੀ ਜਿਹੜੀ ਨਾਜ਼ੁਕ ਆ ਇਸ ਟਾਈਮ ਜਿਹੜਾ ਵਾ। ਤਾਂ ਵੀਰ ਲਾਗੇ ਬੈਠੇ ਨੇ, ਸਾਰੇ ਵਿਦਿਆਰਥੀ ਨੇ, ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਬਿਲਕੁਲ ਇਹੋ ਹੀ ਮੰਗਾਂ ਵਾ ਕੁਝ ਰਾਖਵਾ ਕੋਟਾ ਜਿਹੜਾ ਉਹ ਵੀ ਸਾਡਾ ਜਿਹੜਾ ਪੇਂਡੂ ਤੇ ਸ਼ਹਿਰਾਂ ਦਾ ਜਿਹੜਾ ਉਸ ਪੱਖੋਂ ਗੱਲਬਾਤ ਕੀਤੀ ਗਈ ਆ। ਪਲੱਸ ਇੱਕ ਸੀਨੀਅਰ ਅਧਿਕਾਰੀ ਨੇ ਅੰਦਰ ਉਹਨਾਂ ਦੇ ਉੱਪਰ ਜਿਹੜਾ ਇੱਕ ਪਰਚੇ ਨੂੰ ਲੈ ਕੇ ਮੰਗ ਕੀਤੀ ਗਈ। ਆਓ ਅਸੀਂ ਗੱਲਬਾਤ ਜਿਹੜੀ ਆ ਉਹ ਵੀ ਕਰ ਲੈਂਦੇ ਹਾਂ, ਆਪਣਾ ਵੀਰ ਦੇ ਨਾਲ ਪੁੱਛ ਲੈਂਦੇ ਹਾਂ ਆਪਣਾ ਕਿਵੇਂ ਆ, ਪੁੱਛ ਲੈਂਦੇ ਕਿਵੇਂ ਹੁਣ ਸਿਹਤ ਬਾਈ, ਕਿਵੇਂ ਸਿਹਤ ਹੁਣ ਵੀਰੇ ਦੀ?
ਹਾਂਜੀ, ਠੀਕ ਆ। ਇਹਨਾਂ ਦਾ BP ਜਿਹੜਾ ਬਹੁਤ ਜ਼ਿਆਦਾ ਘਟ ਗਿਆ ਵਾ, 60 ਕੁ ਦੇ ਕਰੀਬ ਰਹਿ ਗਿਆ ਵਾ। ਉਹਨਾਂ ਨੇ ਉਹਨਾਂ ਨੂੰ ਆਖਿਆ ਕਿ ਵੀ ਕੋਈ ORS ਵਗੈਰਾ ਪੀਓ, ਪਰ ਇਹਨਾਂ ਨੇ ਮਨਾ ਕਰ ਦਿੱਤਾ ਕਿ ਵੀ ਸਿਰਫ ਤੇ ਸਿਰਫ ਪਾਣੀ ਪੀਵਾਂਗੇ, ਤੇ ਸੋ ਪਾਣੀ ਪੀਤਾ ਵਾ। ਹੋਰ ਕੁਝ ਵੀ ਖਾਣ ਪੀਣ ਤੇ ਜਿਹੜੇ ਆ ਉਹ ਬੇਜਿੱਦ ਨੇ ਕਿ ਵੀ ਕੁਝ ਵੀ ਹੋਰ ਖਾਣਾ ਨਹੀਂ, ਕੁਝ ਵੀ ਪੀਣਾ ਨਹੀਂ ਆ।
ਤੇ ਬਾਈ 5 ਦਿਨ ਤੋਂ ਉੱਪਰ ਹੋ ਚੁੱਕੇ ਨੇ ਆਪਣਾ ਹਨਾ, ਤਾਂ ਇਦਾਂ ਤਾਂ ਫਿਰ ਸਿਹਤਾਂ ਵਿਗੜਦੀਆਂ ਜਾਣਗੀਆਂ, ਸ਼ਾਇਦ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ।
ਪਰ ਵੇਖੋ, ਸਾਡੇ ਜਿਹੜੇ ਨੌਜਵਾਨ ਆ, ਇਹਨਾਂ ਦੇ ਮਨ ਦੇ ਵਿੱਚ ਇੱਕੋ ਗੱਲ ਆ ਕਿ ਵੀ ਆਪਾਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਇਹ ਭੁੱਖ ਹੜਤਾਲ ਆਰੰਭ ਕੀਤੀ ਆ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਓਨਾ ਚਿਰ ਅਸੀਂ ਇਸੇ ਤਰੀਕੇ ਦੇ ਨਾਲ ਆਪਣਾ ਜਿਹੜੇ ਨਿਸ਼ਚੇ ਤੇ ਜਿਹੜਾ ਦ੍ਰਿੜ ਰਵਾਂਗੇ।
ਤਾਂ ਕੀ ਮੁੱਦਾ ਕੀ ਸੀ, ਮੁੱਦਾ ਕੀ ਹੈ?
ਮੁੱਦਾ ਜੀ ਮਹੱਤਵਪੂਰਨ ਦੋ ਮੰਗਾਂ ਨੇ। ਇੱਕ ਜਿਹੜਾ ਕੋਟਾ ਸੀਗਾ ਪੇਂਡੂ ਤੇ ਸਰਹੱਦੀ ਖੇਤਰ ਵਾਲਾ।
ਤਾਂ ਦੇਖ ਸਕਦੇ ਹੋ ਆਪਣਾ ਕਿਹਾ ਜਾ ਰਿਹਾ ਕਿ ਹਾਲਤ ਜਿਵੇਂ ਨਾਜ਼ੁਕ ਆਪਣਾ, ਤਾਂ ਕਿ ਇੱਕ ਵਾਰੀ ਨਾ ਅਸੀਂ ਵੀ ਸੁਜੈਸਟ ਕਰਾਂਗੇ ਕਿ ਬਾਈ ਨੂੰ ਨਾ ਡਾਕਟਰ ਕੋਲ ਜ਼ਰੂਰ ਜਾਣਾ ਚਾਹੀਦਾ। ਮਨਾ ਕਰ ਦਿੱਤਾ ਗਿਆ। ਇਸ ਟਾਈਮ ਤਸਵੀਰਾਂ ਜਿਹੜੀਆਂ ਵਿਖਾ ਦਿਓ ਆਪਣਾ, ਇੱਕ ਵਾਰੀ ਚਾਰੇ ਪਾਸੇ ਕੈਮਰਾ ਮਾਰ ਦੋਗੇ। ਵਿਦਿਆਰਥੀ ਜਿਹੜਾ ਇਸ ਟਾਈਮ ਮੁੱਖ ਗੇਟ ਜਿਹੜਾ ਸੀ ਉੱਥੇ ਜਿਹੜਾ ਆਪਣਾ ਵਿਦਿਆਰਥੀ ਜਦੋਂ ਆਪਣਾ ਸਟੇਜ ਦੇ ਉੱਪਰ ਖਲੋਤੇ ਅਚਾਨਕ ਡਿੱਗ ਪੈਂਦੇ, ਤਾਂ ਵੀਰ ਆਪਣਾ ਹੌਸਲਾ ਦੇ ਕੇ ਉਠਾ ਰਹੇ ਨੇ ਆਪਣਾ। ਇਸ ਟਾਈਮ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ Amritsar ਦੀ ਉੱਥੋਂ ਦੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਇਹ ਵਿਦਿਆਰਥੀ ਜਿਹੜਾ ਵੀਰ ਸੀ ਆਪਣਾ 5 ਦਿਨ ਤੋਂ ਜਿਹੜਾ ਭੁੱਖ ਹੜਤਾਲ ਤੇ ਬੈਠਾ ਆ, ਤਾਂ ਕਹਿ ਵੀ ਰਹੇ ਨੇ ਆਪਣਾ ਕਿ ਕੋਈ ਹਾਲੇ ਨੁਮਾਇੰਦਾ ਜਿਹੜਾ ਉਹ ਵੀ ਨਹੀਂ ਆਇਆ। ਤਾਂ ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਆਓ ਇੱਕ ਵਾਰੀ ਆਪਾਂ ਝਾਤੀ ਜਿਹੜੀ ਤੁਹਾਨੂੰ ਮਰਵਾ ਦਿੰਦੇ ਆ। ਤਾਂ ਦੇਖ ਸਕਦੇ ਹੋ ਤੁਸੀਂ ਆਪਣਾ, ਦੇਖੋ ਬਾਈ ਨੂੰ ਆਪਣਾ ਜਿਹੜਾ ਵਾ ਚੱਕ ਕੇ ਲੈ ਕੇ ਜਾ ਰਹੇ ਨੇ ਆਪਣਾ। ਇਹ ਸਾਡੇ ਪੰਜਾਬ ਦਾ ਆਉਣ ਵਾਲਾ ਯੂਥ ਆ ਜਿਹੜਾ ਇਸ ਟਾਈਮ ਜਿਹੜਾ ਵਾ ਵੱਡੇ ਸੰਕਟ ਦੇ ਵਿੱਚ ਪੈਂਦਾ ਹੋਇਆ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਦੇਖੋ ਆਪਣਾ ਵੀਰ ਸਟੇਜ ਦੇ ਉੱਪਰ ਖੜਾ ਸੀ ਜਦੋਂ ਕਿ ਆਪਣਾ ਅਚਾਨਕ ਡਿੱਗ ਪੈਂਦਾ ਵਾ, ਅੰਦਰ ਸਰੀਰ 'ਚ ਕਾਫੀ ਕਮੀ ਹੋ ਗਈ, ਕਾਫੀ ਘਾਟ ਹੋ ਗਈ, ਉਸ ਪੱਖੋਂ ਜਿਹੜਾ ਆਪਣਾ ਡਿੱਗ ਪੈਂਦਾ। ਆਓ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਵੀ ਦਿਖਾ ਦਿੰਦੇ ਹਾਂ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਦਿਆਰਥੀ ਜਿਹੜਾ ਆਪਣਾ ਡਿੱਗ ਗਿਆ। ਦੇਖੋ ਆ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਜਿਹੜੀਆਂ ਤਸਵੀਰਾਂ ਨੇ, ਵਿਦਿਆਰਥੀ ਨੂੰ ਜਿਹੜਾ ਵਾ ਚੱਕ ਕੇ ਜਿਹੜਾ ਸ਼ਾਇਦ ਹਸਪੀਟਲ ਰੈਫਰੈਂਸ ਕੀਤਾ ਜਾਏਗਾ। ਵੀਰ ਨੇ ਤਾਂ ਆਪਣਾ ਮਨਾ ਕਰਤਾ ਸੀ, ਕਹਿੰਦੇ ਮੈਂ ਨਹੀਂ ਜਾਣਾ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਜਿਹੜੀਆਂ ਨਹੀਂ ਹੁੰਦੀਆਂ। ਤਾਂ ਵੱਡਾ ਸਵਾਲ ਇਸ ਟਾਈਮ, ਵੱਡੀ ਖਬਰ ਜਿਹੜੀ ਆ ਗੁਰੂ ਨਾਨਕ ਯੂਨੀਵਰਸਿਟੀ ਤੋਂ ਜਿਹੜੀ ਆ ਸਾਹਮਣੇ ਆ ਰਹੀ ਆ। ਦੇਖ ਸਕਦੇ ਹੋ ਇਸ ਟਾਈਮ ਜਿਹੜੀ ਆ ਬੜੀ ਨਾਜ਼ੁਕ ਹਾਲਾਤ ਬਣੇ ਨੇ। ਐਂਬੂਲੈਂਸ ਆ ਗਈ ਆ, ਐਂਬੂਲੈਂਸ ਦੇ ਵਿੱਚ ਜਿਹੜਾ ਰੈਫਰੈਂਸ ਜਿਹੜਾ ਵਾ ਉਹ ਕੀਤਾ ਗਿਆ ਹੁਣ ਆਪਣਾ। ਤਾਂ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦੀਆਂ ਤਸਵੀਰਾਂ ਜਿਹੜੀਆਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਬਾਹਰ ਦੀਆਂ ਨੇ ਆਪਣਾ। ਤਾਂ ਦੇਖੋ ਮੈਂ ਇੱਕ ਮਿੰਟ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਉਸ ਵਿਦਿਆਰਥੀ ਨੂੰ ਜਿਹੜਾ ਹੁਣ ਰੈਫਰੈਂਸ ਕੀਤਾ ਗਿਆ, ਐਂਬੂਲੈਂਸ ਆਈ ਆ ਤੇ ਐਂਬੂਲੈਂਸ ਦੇ ਵਿੱਚ ਜਿਹੜਾ ਰੈਫਰੈਂਸ ਕੀਤਾ ਗਿਆ। ਕਿਤੇ ਨਾ ਕਿਤੇ ਵੀਰ ਨੇ ਵੀ ਮਨਾ ਕਰਤਾ ਸੀ ਕਿ ਮੈਂ ਜਿਹੜਾ ਨਹੀਂ ਜਾਣਾ ਆਪਣਾ। ਹੋਰ ਵੀ ਨੇ, ਚਿੰਤਾ ਵਾਲਾ ਵਿਸ਼ਾ ਬਣਿਆ ਹੋਇਆ ਵਾ ਕਿ ਜੇ ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਜੇ ਇੱਦਾਂ ਸੜਕਾਂ ਤੇ ਆ ਗਈ ਤਾਂ ਕੌਣ ਜਿਹੜਾ ਵਾ ਇਸ ਸਾਡੇ ਆਉਣ ਵਾਲੇ ਪੰਜਾਬ ਨੂੰ ਕੌਣ ਸਾਂਭੂਗਾ। ਤਾਂ ਇਸ ਟਾਈਮ ਐਂਬੂਲੈਂਸ ਆਈ ਆ, ਵੀਰ ਨੂੰ ਲੈ ਗਏ ਆਪਣਾ। ਪਰਮਾਤਮਾ ਗੁਰੂ ਸਾਹਿਬ ਕਿਰਪਾ ਹੀ ਕਰਨ, ਤੰਦਰੁਸਤੀ ਹੋਵੇ ਸਿਹਤ ਜਿਹੜੀ ਆ। ਅਸੀਂ Daily Desk TV ਇਸ ਟਾਈਮ ਦੇਖ ਰਹੇ ਹੋ ਤੇ ਗੱਲਬਾਤ ਕਰ ਲੈਂਦੇ ਹਾਂ। ਵੀਰੇ, 5 ਦਿਨ ਤੋਂ ਵੀਰ ਭੁੱਖਾ ਸੀ, ਵਿਦਿਆਰਥੀ ਆਪਣਾ ਭੁੱਖਾ ਸੀ, ਆਪਣਾ ਕੁਛ ਖਾਧਾ ਨਹੀਂ ਤੇ ਸਾਡੇ ਸਾਹਮਣੇ ਸਟੇਜ ਤੇ ਖਲੋਤੇ ਖਲੋਤੇ ਡਿੱਗ ਪਿਆ।
ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਵਾ।
ਹਾਂਜੀ, ਇਹੀ ਨਾ ਵੀ ਹੁਣ ਇਹ ਤੇ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਹੈ ਹਨਾ। ਇੱਥੇ ਆ ਨਹੀਂ ਰਹੇ ਕਿ 5 ਦਿਨ ਹੋ ਗਏ ਅੱਜ ਕੋਈ ਇੱਥੇ ਆ ਨਹੀਂ ਰਿਹਾ। ਹੁਣ ਜਿੱਦਾਂ ਲਾ ਲਓ ਇੱਥੇ ਆਪਣੇ ਹਰਜੋਤ ਬੈਂਸ ਆਏ, ਹੁਣ ਕੱਲ ਰਾਤ ਇੱਥੇ ਜਿੱਦਾਂ ਪੁਲਿਸ ਨੂੰ ਕਿਹਾ ਗਿਆ ਵੀ ਇਹ ਧਰਨਾ ਚੁਕਾ ਦਿੱਤਾ ਜਾਵੇ ਹਨਾ, ਕਹਿ ਦਿੰਦੇ ਆ ਤੇ ਕੋਈ ਵੀ ਤੁਹਾਡੇ ਕਰਦੇ ਹੱਲ ਕਰਦੇ ਕੋਈ ਇਹ ਹਨਾ, ਪਰ ਕੋਈ ਆ ਨਹੀਂ ਰਿਹਾ। ਤੁਹਾਡੇ ਸਾਹਮਣੇ ਹੀ ਹੁਣ ਵੇਖ ਲਓ ਕਿੱਦਾਂ ਡਿੱਗ ਪਿਆ ਹਨਾ। ਦੋ ਵਾਰੀ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਦੂਜੇ ਮੁੰਡੇ ਹੋ ਗਏ। ਜਸਕਰਨ ਸਿੰਘ ਜਿਹੜਾ ਜੀਰਾ, ਦੋ ਵਾਰੀ ਉਹ ਹੋ ਗਿਆ, ਉਹਨੂੰ ਨਾਪਰੀ ਤੋਂ ਹਸਪੀਟਲ ਉਹਨੂੰ ਰਾਤ ਐਡਮਿਟ ਕਰਾਇਆ ਗਿਆ ਏ।
ਤੇ ਫਿਰ ਨਾ ਹੋਇਆ ਤੇ ਇਹਨਾਂ ਦੇ ਸਰੀਰ 'ਚ ਕੋਈ ਵੱਡਾ ਜਿਹੜਾ ਵਾ ਕੋਈ ਨੁਕਸਾਨ ਵੱਡਾ ਹੋ ਸਕਦਾ ਵਿਦਿਆਰਥੀਆਂ ਦਾ, ਇਹ ਭਵਿੱਖ ਆ ਸਾਡਾ।
ਹਾਂਜੀ, ਉਹ ਤੇ ਗੱਲ ਤੁਹਾਡੀ ਸਹੀ ਹੈ, ਪਰ ਹੁਣ ਗੁਰੂ ਮਹਾਰਾਜ ਦਾ ਨਾਂ ਲੈ ਕੇ ਬੈਠੇ, ਅਰਦਾਸ ਕਰਕੇ ਬੈਠੇ, ਗੁਰੂ ਮਹਾਰਾਜ ਲਾਜ ਰੱਖਣਗੇ। ਹੁਣ ਜਿੰਨਾ ਚਿਰ ਕੁਝ ਨਹੀਂ ਹੱਲ ਹੁੰਦਾ, ਇਦਾਂ ਮੋਰਚਾ ਲੱਗਾ ਰਹੂਗਾ, ਇਦਾਂ ਬੈਠੇ ਰਵਾਂਗੇ। ਅੱਜ ਪੰਜਾਂ ਦਿਨ ਇਦਾਂ ਮੋਰਚਾ ਲੱਗਾ ਰਹੂਗਾ।
ਹੋਰ ਵੀ ਵਿਦਿਆਰਥੀ ਭੁੱਖ ਹੜਤਾਲ ਤੇ ਬੈਠਣ ਲਈ?
ਇਹ ਬਾਕੀ ਤਾਂ ਇਹ ਜਿਹੜੇ ਤਿੰਨ ਆ, ਇਹ ਤੇ ਬੈਠੇ ਪੱਕੇ ਭੁੱਖ ਹੜਤਾਲ ਦੇਣਾ, ਕੋਈ ਨਹੀਂ ਖਾ ਪੀ ਰਹੇ। ਬਾਕੀ ਨਾਲ ਸਾਰੇ ਸਾਥ ਦੇ ਰਹੇ ਆ ਵੀ ਦਿਨ ਰਾਤ ਮੋਰਚਾ ਇੱਥੇ ਹੁੰਦਾ, ਕਮ ਸੇ ਕਮ 50 ਬੱਚੇ ਹੁੰਦੇ ਆ।
ਜਿਹੜਾ ਵਿਦਿਆਰਥੀ ਜਿਨ੍ਹਾਂ ਨੂੰ ਨਵਦੀਪ ਹਸਪੀਟਲ ਰੈਫਰ, ਕਿੱਦਾਂ ਦੀ ਹਾਲਤ ਕਿੱਦਾਂ ਦੀ ਉਹਨਾਂ ਦੀ?
ਠੀਕ ਹੋਣ ਅੱਗੇ ਨੂੰ ਉਹਨਾਂ ਦੀ ਸ਼ੂਗਰ ਕਾਫੀ ਜ਼ਿਆਦਾ ਡਾਊਨ ਹੋ।
ਤੋੜੀ ਭੁੱਖ ਹੜਤਾਲ ਉਹਨਾਂ ਨੇ?
ਹਾਂਜੀ, ਨਹੀਂ, ਉੱਦਾਂ ਹੀ ਭੁੱਖ ਹੜਤਾਲ, ਤਿੰਨ ਜਣੇ ਬੈਠੇ, ਤਿੰਨੇ ਤਿੰਨੇ ਜਣੇ ਭੁੱਖ ਹੜਤਾਲ ਤੇ ਆ ਹੱਲੇ ਵੀ।
ਦੱਸਿਆ ਜਾ ਰਿਹਾ ਸੀ ਕਿ ਇਹਨਾਂ ਦਾ ਸਿਰ ਬਹੁਤ ਪੀੜ ਹੋ ਰਿਹਾ ਜਿਹੜੇ ਵਿਦਿਆਰਥੀ ਹੈ ਨਾ, ਤਾਂ ਬੀਪੀ ਵੀ ਕਾਫੀ ਡਾਊਨ ਹੋ ਗਿਆ ਸੀ।
ਹਾਂਜੀ, ਬੀਪੀ ਕਾਫੀ ਡਾਊਨ ਹੋ ਗਿਆ ਸੀ ਤੇ
ਸ਼ੂਗਰ ਲੈਵਲ ਬਹੁਤ ਡਾਊਨ ਚੱਲ ਗਿਆ ਸੀ, ਸ਼ੂਗਰ ਲੈਵਲ ਸਾਰਾ 60 ਰਹਿ ਗਿਆ ਸੀ।
ਹਾਂਜੀ ਹਾਂਜੀ,
ਤੇ ਵੇਖੋ ਵੀ ਹਨਾ, ਆਪਾਂ ਹੁਣ ਵੇਖਿਆ ਜਾਵੇ ਹੈਲਦੀ ਆ ਸਾਰੇ ਜਿੱਦਾਂ ਵੀ ਆ। ਉਹ ਜਿਹੜਾ ਮੁੰਡਾ ਸੀ ਜਸਕਰਨ ਸਿੰਘ, ਉਹਦੀ ਖੁਰਾਕ ਵੀ ਬੜੀ ਆ ਜੀ। ਵੇਖੋ ਜਿੱਦਾਂ ਹੁਣ ਉਹ ਇੱਕਦਮ ਇੰਨਾ ਸ਼ੂਗਰ ਲੈਵਲ ਡਾਊਨ ਜਾਣਾ ਇੱਕ ਹੈਲਦੀ ਪਰਸਨ ਲਈ ਬੜੀ ਮਾੜੀ ਗੱਲ ਹੈ ਹਨਾ। ਕੱਲ ਨੂੰ ਕੋਈ ਵੀ ਮਿਸ ਹੈਪਨ ਹੁੰਦੀ ਆ, ਫਿਰ ਯੂਨੀਵਰਸਿਟੀ ਪ੍ਰਸ਼ਾਸਨ ਉਹਦਾ ਜ਼ਿੰਮੇਵਾਰ ਹੋਊਗਾ। ਪਰ ਇਹਨਾਂ ਨੂੰ ਕੋਈ ਹੈ ਹੀ ਨਹੀਂ ਆ, ਇਹਨਾਂ ਨੇ ਨਾ ਆਣ ਕੇ ਪੁੱਛਿਆ ਆ ਨਾ। ਪਰਸੋਂ ਰਾਤ ਵੀ, ਰਾਤ 12-1 ਵਜੇ ਉਹਦੇ ਵਿਚਾਰੇ ਉਹਦੀ ਹੋ ਗਈ ਸੀ, ਉਹਦੀ 60 ਦੇ ਲਾਗੇ ਚੱਲ ਗਈ ਸੀ। ਹੁਣ ਵੇਖੋ ਜੀ, ਜੇ ਅਸੀਂ ਯੂਨੀਵਰਸਿਟੀ ਪੜ੍ਹਨ ਆਏ ਆ,
ਇੱਕ ਮਿੰਟ ਨਹੀਂ ਖਾਦੇ ਰਹਿ ਸਕਦਾ, ਉਹ ਬੜਾ ਵੱਡਾ ਜਿਗਰਾ ਉਹਨਾਂ ਦਾ।
ਇੰਨੀ ਗਰਮੀ ਆ ਜੀ ਵੇਖੋ, ਬਿਲਕੁਲ ਬਿਲਕੁਲ ਬਿਲਕੁਲ, ਗਰਮੀ ਦੇ ਵਿੱਚ ਰਿਹਾ ਨਹੀਂ ਜਾਂਦਾ।
5 ਦਿਨ ਰਹਿ ਗਏ, ਗਰਮੀ ਵੇਖੋ ਕਿੰਨਾ ਸੇਕ ਪੈ ਰਿਹਾ।
ਹੁਣ ਜੇ ਇਹਨਾਂ ਨੂੰ ਕਹੋ ਵੀ ਤੁਸੀਂ 2 ਘੰਟੇ ਹਨਾ ਖਾਣਾ ਛੱਡ ਕੇ ਵੇਖ ਲਓ, ਇੱਕ ਟਾਈਮ ਦਾ ਛੱਡ ਕੇ ਵੇਖ ਲਓ ਵੀ ਕੀ ਬਣਦਾ ਹੈ ਗਰਮੀ ਦੇ ਵਿੱਚ। ਤੇ ਜੇ ਆਪਾਂ ਸਟੂਡੈਂਟ ਨੂੰ ਕੁਛ ਪੁੱਛਣਾ ਹੀ ਨਹੀਂ ਆ, ਉਹਨੂੰ ਕੋਈ ਸਹੂਲਤ ਨਹੀਂ ਦੇਣੀ, ਤਾਂ ਫਿਰ ਕੀ ਫਾਇਦਾ ਯੂਨੀਵਰਸਿਟੀਆਂ ਦਾ? ਫਿਰ ਇਹ ਕਹਿੰਦੇ ਆ ਜੀ ਯੂਥ ਜਿਹੜਾ ਬਾਹਰ ਨੂੰ ਤੁਰਿਆ ਜਾਂਦਾ। ਮਾਨ ਸਾਹਿਬ ਵੀ ਕਹਿੰਦੇ ਸੀ ਜੀ ਅਸੀਂ ਯੂਥ ਜਿਹੜਾ ਸਾਰਾ ਬਾਹਰੋਂ ਲੈ ਕੇ ਆਵਾਂਗੇ punjab 'ਚ, ਤੇ ਜੇ ਇੱਥੇ ਪੜ੍ਹਨ ਵਾਲੇ ਯੂਥ ਨੂੰ ਕੁਛ ਨਹੀਂ ਮਿਲਦਾ ਤੇ ਜਿਹੜੇ ਬਾਹਰੋਂ ਆਉਣਗੇ ਉਹਨਾਂ ਨੂੰ ਕੀ ਮਿਲੂਗਾ ਜੀ?
ਸਾਰਾ ਕੁਝ ਹੁਣ ਲਾ ਲਓ ਜਿੱਦਾਂ ਆਪਾਂ ਇੱਥੇ ਕੋਈ ਵੀ ਇਹ ਹੁਣ ਯੂਨੀਵਰਸਿਟੀ ਹੈ, ਸਭ ਤੋਂ ਜ਼ਿਆਦਾ ਫੀਸਾਂ ਵਾ, ਕੋਈ ਕੋਟਾ ਨਹੀਂ ਹੈਗਾ ਨਾ, ਸਾਰੇ ਕੋਟੇ ਖਤਮ ਕਰਤੇ ਆ। ਹੁਣ ਲਾ ਲਓ ਜਿੱਦਾਂ ਅਸੀਂ ਇੱਥੇ ਪੜ੍ਹ ਰਹੇ ਹਾਂ, ਕੱਲ੍ਹ ਨੂੰ ਜਿੱਦਾਂ ਪ੍ਰੋਫੈਸਰ ਸਾਰਾ ਕੋਈ ਬਾਹਰ ਦੀਆਂ ਸਟੇਟਾਂ ਦੇ ਲੱਗ ਰਹੇ, ਉਹ ਵੀ ਮੰਗ ਡਈ। ਹੁਣ ਤੁਹਾਡੇ ਸਾਹਮਣੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ, ਤੁਹਾਡੇ ਸਾਹਮਣੇ ਬੈਠੇ, ਕੋਈ ਆਇਆ ਇੱਥੇ? ਵੇਖ ਲਓ, ਹੁਣ ਮੇਨ ਗੇਟ ਦੋਵੇਂ ਬੰਦ ਆ, ਹੁਣ ਬੈਕ ਸਾਈਡ ਵਾਲਾ ਗੇਟ ਆ, ਜੇ ਫਿਰ ਨਾ ਮਸਲਾ ਹੱਲ ਹੋਊ ਉਹ ਵੀ ਆਪਾਂ ਗੇਟ ਬੰਦ ਕਰਨ ਜਾ ਰਹੇ ਹਾਂ ਸ਼ਾਮ ਤੱਕ।
ਬਿਲਕੁਲ ਜੀ। ਸੋ ਤੁਸੀਂ ਦੇਖਿਆ ਕਿ ਆਪਣਾ ਇਹਨਾਂ ਵੀਰਾਂ ਨੇ ਜਿਹੜਾ ਮੰਗਾਂ ਜਿਹੜੀਆਂ ਆਪਣੀਆਂ ਰੱਖੀਆਂ ਸੀ, ਕਹਿੰਦੇ ਕੋਈ ਸੀਨੀਅਰ ਪ੍ਰਸ਼ਾਸਨ ਅਧਿਕਾਰੀ ਹਾਲੇ ਤੱਕ ਨਹੀਂ ਆਇਆ, ਤੇ ਪਰ ਉਸ ਟਾਈਮ ਜਿਹੜਾ ਵੱਡਾ ਹਾਦਸਾ ਹੋ ਜਾਂਦਾ ਜਦੋਂ 5 ਦਿਨ ਤੋਂ ਭੁੱਖਾ ਨੌਜਵਾਨ ਜਿਹੜਾ ਕੋਲ ਹੀ ਖੜਾ ਹੁੰਦਾ ਸਟੇਜ ਤੇ, ਅਚਾਨਕ ਡਿੱਗ ਪੈਂਦਾ। ਉਸ ਨੂੰ ਬੀਪੀ ਲੈਵਲ ਉਸ ਦਾ ਕਾਫੀ ਡਾਊਨ ਹੋ ਜਾਂਦਾ ਵਾ, ਸਿਰ ਕਾਫੀ ਪੀੜ ਹੁੰਦਾ, ਤਾਂ ਹੋਰ ਵੱਡੀ ਸਮੱਸਿਆ ਵੀ ਆ ਜਾਂਦੀ ਆਪਣਾ, ਤਾਂ ਉਸ ਨੂੰ ਫਿਰ ਐਂਬੂਲੈਂਸ ਦੇ ਵਿੱਚ ਜਿਹੜਾ ਰੈਫਰੈਂਸ ਕੀਤਾ ਜਾਂਦਾ ਨੇੜੇ ਦੇ ਨਿੱਜੀ ਹਸਪੀਟਲ ਦੇ ਵਿੱਚ। ਹੁਣ ਦੇਖਣਾ ਹੋਏਗਾ ਵੀ ਇਹਨਾਂ Students ਦੀਆਂ ਮੰਗਾਂ ਜਿਹੜੀਆਂ ਕਦੋਂ ਤੱਕ ਜਿਹੜਾ ਹੱਲ ਹੁੰਦੀਆਂ ਜਾਂ ਕੀ ਅਗਲਾ ਮੋੜ ਜਿਹੜਾ ਵਾ ਇਸ ਮੰਗ ਨੂੰ ਲੈ ਕੇ, ਇਸ ਧਰਨੇ ਨੂੰ ਲੈ ਕੇ ਸਾਹਮਣੇ ਆਉਂਦਾ ਵਾ। ਤੁਸੀਂ ਦੇਖ ਰਹੇ ਹੋ Daily Desk TV, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Manjinder Singh Sonu, Sandeep Sandy, Daily Desk TV ਤੋਂ।